ਚਾਚਾ ਜੀ, ਸੋਨੂੰ ਤਾਂ ਪਤਾ ਹੀ ਆ, ਸਰਪੰਚੀ ਆ ਗਈ, ਵੋਟਾਂ ਆ ਗਈਆਂ 15 ਤਰੀਕ ਨੂੰ। ਅਸੀਂ ਸੁਖਵੀਰ ਜੀ ਨੂੰ ਆਖਿਆ ਵੀ ਸਾਨੂੰ ਸਰਬਸੰਮਤੀ ਨਾਲ ਤੁਸੀਂ ਸਰਪੰਚੀ ਦੇ ਦਿਓ, ਮੈਂਬਰੀ ਤੁਸੀਂ ਲੈ ਲਓ।
ਆਏਂ ਕਿਵੇਂ ਲੈ ਲਓ? ਤੁਸੀਂ ਮੈਂਬਰੀ ਲੈ ਲਓ, ਸਾਨੂੰ ਸਰਪੰਚੀ ਦੇ ਦਿਓ। ਓਏ ਨਾ ਸੁੱਕਿਆ ਨਾ, ਸਰਪੰਚੀ ਐਤਕੀ ਅਸੀਂ ਕਰਨੀ ਆ, ਪਹਿਲਾਂ ਤੁਸੀਂ ਸਰਪੰਚੀ ਕਰ ਲਈ ਕਈ ਵਾਰੀ।
ਓਏ ਕਿਵੇਂ ਕਰ ਲਈ ਫੇਰ ਤੇ? ਨਾ ਨਾ, ਵੋਟਾਂ ਪਵਾ ਲਓ ਫਿਰ, ਸਰਬਸੰਮਤੀ ਨਹੀਂ ਹੁੰਦੀ ਜੇ। ਹਾਂ, ਸਰਬਸੰਮਤੀ ਹੁੰਦੀ ਹੈ ਤੇ ਸਾਡੀ ਸਰਪੰਚੀ ਤੇ ਹੋਊਗੀ, ਨਹੀਂ ਤਾਂ ਵੋਟਾਂ ਪਵਾ ਲਓ। ਹਾਂ।
ਓਏ ਓ ਭਾਈਓ ਤੇ ਭੈਣੋ, ਕਿਉਂ ਲੜਦੇ ਹੋ ਓਏ? ਓ ਚਾਚਾ, ਲੜਨਾ ਕਹਿਣੀ, ਅਸੀਂ 5 ਲੱਖ ਰੁਪਇਆ ਲਾਉਣ ਨੂੰ ਪਿੰਡ ਤੇ ਤਿਆਰ ਆ, ਸਰਪੰਚੀ ਸਾਨੂੰ ਮਿਲਣੀ ਚਾਹੀਦੀ ਆ। ਹਾਂ। ਉਹ ਮੈਂ 10 ਲੱਖ ਲਾਉਣ ਨੂੰ ਤਿਆਰ ਆ, ਹੈਂ, ਮੈਨੂੰ ਸਰਪੰਚੀ ਮਿਲਣੀ ਚਾਹੀਦੀ ਆ।
ਸਾਨੂੰ ਸਰਪੰਚੀ ਦਿਓ ਬਸ। ਓਏ ਕਿਵੇਂ ਤੁਹਾਨੂੰ ਦੀ ਸਰਪੰਚੀ? ਸਰਪੰਚੀ ਸਾਨੂੰ ਮਿਲਣੀ, ਵੋਟਾਂ ਪਵਾਓ। ਹਾਂ।
ਓਏ ਓ ਭਾਈਓ ਤੇ ਭੈਣੋ, ਕਿਉਂ ਲੜੀ ਜਾਂਦੇ ਹੋ? ਓਏ ਲੜੋ ਨਾ ਪਤੰਦਰੋ, ਤੁਸੀਂ ਐਂ ਕਰੋ, ਛੱਡੋ ਸਰਪੰਚੀ ਦਾ ਖਹਿੜਾ, ਤੁਸੀਂ ਆ 5-10 ਲੱਖ ਮੈਨੂੰ ਦਿਓ, ਮੈਂ ਸਰਪੰਚ ਬਣ ਜਾਣਾ, ਮੈਂ ਲਾ ਦਿਉ ਪਿੰਡ ਤੇ, ਨਾਲੇ ਨਾਂ ਤੁਹਾਡਾ ਕਰ ਦਿਉ ਵੀ ਦਾਨੀ ਸੱਜਣਾ ਨੇ ਪਿੰਡ ਨੂੰ ਦਾਨ ਦਿੱਤਾ।